ਸ਼੍ਰੋਮਣੀ ਅਕਾਲੀ ਦਲ ਵੱਲੋਂ ਡੇਰਾ ਬਾਬਾ ਨਾਨਕ ਹਲਕੇ ਵਿੱਚ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਪਰਿਸ਼ਦ ਦੀਆਂ ਚੋਣਾਂ ਦਾ ਬਾਈਕਾਟ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਸੁੱਚਾ ਸਿੰਘ ਲੰਗਾਹ ਵੱਲੋਂ ਕਲਾਨੌਰ ਵਿਖੇ ਪ੍ਰੈਸ ਕਾਨਫਰੰਸ ਕਰਕੇ ਇਹ ਐਲਾਨ ਕੀਤਾ ਗਿਆ ਹੈ ਕਿ ਇਸ ਇਲੈਕਸ਼ਨ ਵਿੱਚ ਅਕਾਲੀ ਦਲ ਦੇ ਵਰਕਰ ਵੋਟ ਨਹੀਂ ਪਾਉਣਗੇ। ਆਓ ਦੇਖਦੇ ਹਾਂ ਇੱਕ ਰਿਪੋਰਟ।
ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਜਥੇਦਾਰ ਸੁੱਚਾ ਸਿੰਘ ਲੰਗਾਹ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ!
ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਸਰਦਾਰ ਸੁਖਬੀਰ ਸਿੰਘ ਬਾਦਲ ਜਥੇਦਾਰ ਸੁੱਚਾ ਸਿੰਘ ਜੀ ਲੰਗਾਹ।
ਮੁਰਦਾਬਾਦ! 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 ਜਿੰਦਾਬਾਦ! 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 ਜਿੰਦਾਬਾਦ!
ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋ ਰਹੀਆਂ ਨੇ, ਸਰਕਾਰ ਨੇ ਬੜੀ ਵੱਡੀ ਪੱਧਰ ਦੇ ਉੱਤੇ ਆਪੋਜੀਸ਼ਨ ਦੀਆਂ ਸਾਰੀਆਂ ਐਪਲੀਕੇਸ਼ਨਾਂ ਜਿਹੜੀਆਂ ਰੱਦ ਕਰ ਦਿੱਤੀਆਂ ਨੇ ਔਰ ਬਹੁਤ ਥੋੜੀਆਂ ਐਪਲੀਕੇਸ਼ਨਾਂ ਜ਼ਿਲ੍ਹੇ ਵਿੱਚ ਰਹਿ ਗਈਆਂ ਨੇ। ਔਰ ਮੈਂ ਇਹ ਸਮਝਦਾ ਕਿ ਡੇਰਾ ਬਾਬਾ ਨਾਨਕ ਜਿਹੜਾ ਹਲਕਾ ਵਾ ਵਿਧਾਨ ਸਭਾ ਦਾ, ਕਲਾਨੌਰ ਬਲਾਕ ਸੰਮਤੀ ਵਿੱਚ ਸੌ ਪਰਸੈਂਟ ਅਕਾਲੀ ਦਲ ਦੀਆਂ ਜਿਹੜੀਆਂ ਨੇ ਉਹ ਐਪਲੀਕੇਸ਼ਨਾਂ ਜਿਹੜੀਆਂ ਨੇ ਰੱਦ ਕਰ ਦਿੱਤੀਆਂ ਗਈਆਂ ਨੇ। ਡੇਰਾ ਬਾਬਾ ਨਾਨਕ ਬਲਾਕ ਵਿੱਚ ਬਲਾਕ ਸੰਮਤੀ ਦੀਆਂ ਸਿਰਫ ਤਿੰਨ ਜ਼ੋਨਾਂ ਦੇ ਹੀ ਕਾਗਜ਼ ਰਹਿਣ ਦਿੱਤੇ ਨੇ, ਬਾਕੀ ਸਾਰੇ ਉਹਨਾਂ ਨੇ ਵੱਢ ਕੇ ਉਹ ਵੀ ਆਪਣੇ ਬਿਨਾਂ ਮੁਕਾਬਲਾ ਤੇ ਕਰਨ ਦਾ ਇਹਨਾਂ ਨੇ ਫੈਸਲਾ ਲਿਆ ਵਾ। ਪੰਜ ਮੇਰੇ ਹਲਕੇ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੀਆਂ ਆਪਣੇ ਸ਼ੀਟਾਂ ਸਨ, ਪੰਜੇ ਦੀਆਂ ਪੰਜੇ ਰੱਦ ਕਰ ਦਿੱਤੀਆਂ ਗਈਆਂ ਨੇ। ਇਸੇ ਤਰ੍ਹਾਂ ਤਰਤਾਲੀ ਸ਼ੀਟਾਂ ਦੇ ਵਿੱਚੋਂ ਚਾਲੀ ਸ਼ੀਟਾਂ ਜਿਹੜੀਆਂ ਨੇ ਇਹਨਾਂ ਨੇ ਕੈਂਸਲ ਕਰਕੇ ਰੱਦ ਕਰ ਦਿੱਤੀਆਂ ਨੇ। ਮੈਂ ਸਮਝਣਾ ਸਰਕਾਰ ਨਾਂ ਦੀ ਚੀਜ਼ ਕੋਈ ਨਹੀਂ ਔਰ ਇਹ ਡੈਮੋਕ੍ਰੇਸੀ ਦਾ ਸਤਿਆਨਾਸ਼ ਕਰ ਦਿੱਤਾ ਵਾ, ਡੈਮੋਕ੍ਰੇਸੀ ਦਾ ਢਕੌਂਜ ਰਚਿਆ ਵਾ। ਜੇ ਲੋਕ ਰਾਏ ਲੋਕਾਂ ਨੂੰ ਦੇਣ ਦਾ ਮੌਕਾ ਹੀ ਨਹੀਂ ਦੇਣਾ, ਇਹ ਇਲੈਕਸ਼ਨਾਂ ਕਾਹਦੀਆਂ ਨੇ? ਵੱਡੀ ਪੱਧਰ ਤੇ ਜੇ ਇਸ ਤਰ੍ਹਾਂ ਦਾ ਹੀ ਕਰਨਾ ਸੀ, ਇਹ ਫਿਰ ਪੰਚਾਇਤ ਸਮਤੀਆਂ ਤੇ ਬਲਾ- ਜ਼ਿਲ੍ਹਾ ਪ੍ਰੀਸ਼ਦ ਜਿਹੜੀਆਂ ਨੇ ਨਾਮੀਨੇਟ ਕਰ ਲੈਣੀਆਂ ਚਾਹੀਦੀਆਂ ਨੇ। ਇਲੈਕਸ਼ਨਾਂ ਦਾ ਨਾਂ ਇਹਦੇ ਨਾਲੋਂ ਉਡਾ ਦੇਣਾ ਚਾਹੀਦਾ ਵਾ। ਮੈਂ ਸਮੁੱਚੇ ਵਰਕਰ ਸਾਹਿਬਾਨਾਂ ਨਾਲ ਬੇਨਤੀ ਕੀਤੀ ਹੈ, ਸਾਰੇ ਜ਼ਿਲ੍ਹੇ ਦੇ ਵਿੱਚ ਜਿੱਥੇ ਜਿੱਥੇ ਕਿਨੂੰ ਤੱਕੜੀ ਦਾ ਨਿਸ਼ਾਨ ਅਲਾਟ ਹੋਇਆ, ਉੱਥੇ ਟਿਕਾ ਕੇ ਤੱਕੜੀ ਦੀ ਮਦਦ ਕਰੋ। ਡੇਰਾ ਬਾਬਾ ਨਾਨਕ ਵਿੱਚ ਇਹਨਾਂ ਨੇ ਸੈਂਟ ਪਰਸੈਂਟ ਹੀ ਕੈਂਸਲ ਕਰ ਦਿੱਤੀਆਂ ਨੇ। ਇੱਥੇ ਅਕਾਲੀ ਦਲ ਦਾ ਕੋਈ ਵੀ ਵਰਕਰ ਨਾ ਆਮ ਪਾਰਟੀ ਨੂੰ ਵੋਟ ਦੇਵੇ, ਨਾ ਕਾਂਗਰਸ ਨੂੰ ਦੇਵੇ। ਦੋਨਾਂ ਪਾਰਟੀਆਂ ਦਾ ਬਾਈਕਾਟ ਕਰਨ ਤੇ ਘਰ ਬੈਠੇ ਰਹਿਣ। ਆਪਣਾ ਵਰਕਰ ਇਹਨਾਂ ਦੋਵਾਂ ਪਾਰਟੀਆਂ ਵਿੱਚ ਕੋਈ ਵੋਟ ਪਾਉਂਦਾ ਨਜ਼ਰ ਨਹੀਂ ਆਉਣਾ ਚਾਹੀਦਾ, ਕਿਉਂਕਿ ਦੋਵੇਂ ਪਾਰਟੀਆਂ ਸਾਡੀਆਂ ਦੁਸ਼ਮਣ ਪਾਰਟੀਆਂ ਨੇ। ਰਾਜਨੀਤੀ ਦੇ ਵਿੱਚ ਮੈਂ ਸਮਝਦਾ ਕਿ ਦੋਨਾਂ ਨੇ ਗਲਤ ਕੰਮ ਕੀਤੇ ਨੇ। ਪਿਛਲੀ ਵਾਰ ਜਦੋਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀਆਂ ਦੀ ਇਲੈਕਸ਼ਨ ਆਈ ਸੀ, ਕਾਂਗਰਸੀਆਂ ਨੇ ਇੱਟੇ ਮਾਰ-ਮਾਰ ਕੇ, ਰੋੜੇ ਮਾਰ-ਮਾਰ ਕੇ, ਡੰਡੇ ਮਾਰ-ਮਾਰ ਕੇ ਅਕਾਲੀ ਦਲ ਦੇ ਵਰਕਰ ਜ਼ਖਮੀ ਕੀਤੇ ਸੀਗੇ। ਤੇ ਮੈਂ ਸਮਝਣਾ ਅੱਜ ਉਹ ਹੀ ਵਰਕਰ ਜਿਹੜੇ ਨੇ ਪਰਿਵਰਤਨ ਕਰਕੇ ਆਮ ਨਾਲ ਖੜੇ ਸੀਗੇ, ਉਹਨਾਂ ਨੇ ਗੁੱਸਾ ਕੱਢਿਆ ਤੇ ਕਾਂਗਰਸ ਦੇ ਵਰਕਰਾਂ ਨੂੰ ਡੇਰੇ ਬਾਬੇ ਨਾਨਕ ਵਿੱਚ ਕੁੱਟ-ਕੁੱਟ ਉਹਨਾਂ ਦੀ ਲਿੱਦ ਕੱਢ ਦਿੱਤੀ ਹੈ। ਹੋਇਆ ਇਹ ਮਾੜਾ ਵਾ, ਅਸੀਂ ਇਹਦੀ ਨਿਖੇਧੀ ਕਰਨੇ ਆ, ਪਰ ਜਿਹੋ ਜਿਹਾ ਬੀਜੀਏ ਉਹੋ ਜਿਹਾ ਵੱਢਣਾ ਪੈਂਦਾ। ਆਮ ਵਾਲਿਓ, ਅੱਜ ਕਾਗਜ਼ ਤੁਹਾਂ ਸਾਡੇ ਰੱਦ ਕੀਤੇ ਨੇ, ਜਿਹੋ ਜਿਹਾ ਬੀਜਿਆ ਜੇ ਇਹੋ ਜਿਹਾ ਵੱਢਣ ਲਈ ਤਿਆਰ ਰਹੋ। ਉੱਤਰ ਕਾਟੋ ਮੈਂ ਚੜ੍ਹਾਂ, ਇਹ ਵਾਰੀ ਆਉਣੀ ਏ, ਜਿਵੇਂ ਤੁਹਾਡੀ ਵਾਰੀ ਆਈ ਏ ਸੁੱਤਿਆਂ ਪਿਆਂ ਦੀ। ਤੇ ਅਸੀਂ ਤੇ ਪੰਜ ਸਾਲ ਤੋਂ ਜਾਗਣ ਡਏ ਆ, ਲੋਕਾਂ ਦੇ ਜੰਮੇ ਤੇ ਵੀ ਜਾਂਦੇ ਆ, ਮਰੇ ਤੇ ਵੀ ਜਾਂਦੇ ਆ, ਦੁੱਖ ਵਿੱਚ ਵੀ ਜਾਂਦੇ ਆ, ਸੁੱਖ ਵਿੱਚ ਵੀ ਜਾਂਦੇ ਆ, ਹਰ ਮੁਸ਼ਕਲ ਵਿੱਚ ਵਰਕਰਾਂ ਦੇ ਘਰਾਂ ਤੱਕ ਪਹੁੰਚ ਕਰਨੇ ਆ। ਅਸੀਂ ਜਾਗਨੇ ਆ। ਆਉਣ ਵਾਲਾ ਸਮਾਂ ਬੜੀ ਵੱਡੀ ਪੱਧਰ ਤੇ ਤਬਦੀਲ ਹੋ ਰਿਹਾ ਵਾ ਔਰ ਸਤਾਈ ਵਿੱਚ ਸਭ ਦੀਆਂ ਗੋਡੀਆਂ ਲਵਾ ਕੇ ਸਰਕਾਰ ਬਣਾਵਾਂਗੇ। ਇਹਦਾ ਟ੍ਰੇਲਰ ਹੋਣਾ ਸੀਗਾ ਆ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀਆਂ ਦੀਆਂ ਇਲੈਕਸ਼ਨਾਂ ਵਿੱਚ ਤੁਹਾਨੂੰ ਆਪਣੇ ਪੈਰ ਲੱਭ ਜਾਣੇ ਸੀ ਕਿ ਸਾਡੇ ਪੈਰ ਜਿਹੜੇ ਨੇ ਧਰਤੀ ਤੇ ਨੇ, ਲੋਕਾਂ ਵਿੱਚ ਨੇ, ਪਰ ਤੁਸਾਂ ਉਹਨੂੰ ਕੱਜ ਦਿੱਤਾ ਵਾ ਲੋਕ ਰਾਏ ਨੂੰ ਕੁੱਜੇ ਵਿੱਚ ਬੰਦ ਕਰਕੇ, ਲੋਕ ਰਾਏ ਦੀ ਆਪਣੇ ਆਵਾਜ਼ ਨੂੰ ਕੁਚਲ ਕੇ ਰੱਖ ਦਿੱਤਾ ਵਾ। ਤੇ ਮੈਂ ਇਹ ਸਮਝਦਾ ਵਾਂ ਕਿ ਵਰਕਰਾਂ ਨੂੰ ਤਗੜਿਆਂ ਹੋਣਾ ਚਾਹੀਦਾ ਵਾ। ਸਾਲ ਇੱਕ ਰਹਿ ਗਿਆ ਵਾ, ਮਾਰਦੇ ਛਾਲਾਂ ਇਹਨਾਂ ਦੇ ਉੱਤੇ ਚੜ੍ਹ ਜਾਣਾ ਚਾਹੀਦਾ ਔਰ ਡੈਮੋਕ੍ਰੇਸੀ ਨੂੰ ਮਜ਼ਬੂਤ ਕਰਨਾ ਚਾਹੀਦਾ। ਆਉਣ ਵਾਲੀਆਂ ਇਲੈਕਸ਼ਨਾਂ ਵਿੱਚ ਹੈਵੀ ਹੋਣਾ ਚਾਹੀਦਾ ਵਾ ਔਰ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਵਾ ਉਹ ਕੰਮ ਕਰਨ ਦੀ ਲੋੜ ਆ। ਮੈਂ ਸਾਰੇ ਵਰਕਰਾਂ ਨੂੰ ਦੁਬਾਰਾ ਅਪੀਲ ਕਰਨਾ ਕਿ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਬਲਾਕ ਸੰਮਤੀਆਂ ਜਾਂ ਜ਼ਿਲ੍ਹਾ ਪ੍ਰੀਸ਼ਦ ਜੀਂਦੀਆਂ ਐਪਲੀਕੇਸ਼ਨਾਂ ਨੇ ਜਿਹੜੀਆਂ ਲੜ ਰਹੇ ਆ, ਉੱਥੇ ਇੱਕ ਇੱਕ ਵੋਟ ਇਕੱਠੀ ਕਰਕੇ ਅਕਾਲੀ ਦਲ ਤੱਕੜੀ ਦੇ ਨਿਸ਼ਾਨ ਤੇ ਪਾਓ। ਤੇ ਡੇਰਾ ਬਾਬਾ ਨਾਨਕ ਵਿੱਚ ਜਿੱਥੇ ਇਹਨਾਂ ਨੇ ਸੈਂਟ ਪਰਸੈਂਟ ਕੈਂਸਲ ਕਰ ਦਿੱਤੀਆਂ ਨੇ, ਉੱਥੇ ਜਿਹੜੀਆਂ ਤਿੰਨ ਸ਼ੀਟਾਂ ਨੇ ਸਾਡੀਆਂ ਰਹਿੰਦੀਆਂ ਬਲਾਕ ਸੰਮਤੀ ਦੀਆਂ, ਉਹਨਾਂ ਦਾ ਅਸੀਂ ਬਾਈਕਾਟ ਕਰਨੇ ਆ। ਮੈਂ ਇਹ ਸਮਝਦਾ ਵਾਂ, ਅਸੀਂ ਉਦੋਂ ਵੀ ਆਮ ਪਾਰਟੀ ਦੀ ਮਦਦ ਨਹੀਂ ਕੀਤੀ, ਅਸੀਂ ਉਦੋਂ ਕਾਂਗਰਸ ਨੂੰ, ਸੁੱਖੀ ਨੂੰ ਹਰਾਉਣ ਲਈ ਇਹਨਾਂ ਦੀ ਮਦਦ ਕੀਤੀ ਸੀ। ਅਸੀਂ ਕੋਈ ਇਹਨਾਂ ਤੇ ਅਹਿਸਾਨ ਨਹੀਂ ਕੀਤਾ। ਪਰ ਮੈਂ ਵਰਕਰਾਂ ਦਾ ਧੰਨਵਾਦ ਕਰਨਾ ਵਾਂ, ਅਕਾਲੀ ਦਲ ਦੇ ਕਹਿਣ ਤੇ ਵੋਟ ਇਹਨਾਂ ਨੇ ਆਮ ਪਾਰਟੀ ਨੂੰ ਪਾਈ ਹੈ, ਲੇਕਿਨ ਇੱਕ ਵੀ ਵਰਕਰ ਸਾਡਾ ਉਧਰ ਨਹੀਂ ਗਿਆ। ਹੁਣ ਜਿਹੜੇ ਸਰਪੰਚ ਬਣੇ ਨੇ, ਉਹ ਖਾਨਦਾਨੀ ਅਕਾਲੀ ਬੰਦੇ ਨੇ ਤੇ ਹੌਲੀ ਹੌਲੀ ਉਹ ਜਿਹੜੇ ਨੇ ਵਾਪਸ ਆ ਜਾਣਗੇ। ਉਹਨਾਂ ਦੀ ਅਣਖ ਜਾਗਦੀ ਏ, ਰਾਬਤੇ ਵਿੱਚ ਨੇ ਸਾਡੇ ਨਾਲ। ਆਉਣ ਵਾਲੇ ਸਮੇਂ ਵਿੱਚ ਜਿਵੇਂ ਇਹਨਾਂ ਨੇ ਇਲੈਕਸ਼ਨਾਂ ਲੜੀਆਂ ਤੇ ਇਹਨਾਂ ਕੋਲ ਪੋਲਿੰਗ ਏਜੰਟ ਵੀ ਨਹੀਂ ਸੀਗੇ, ਇਸੇ ਤਰ੍ਹਾਂ ਆਉਣ ਵਾਲੇ ਸਮੇਂ ਵਿੱਚ ਇਹਨਾਂ ਕੋਲ ਕੋਈ ਸਰਪੰਚ ਨਹੀਂ ਰਹਿਣਾ, ਕੋਈ ਸੰਮਤੀ ਮੈਂਬਰ ਅੱਜ ਜਿਹੜੇ ਲੜਾਉਣ ਦੇ ਨੇ ਕੋਈ ਨਹੀਂ ਰਹਿਣਾ। ਇਹਨਾਂ ਨੇ ਡੰਡੇ ਵਜਾਉਣ ਵਾਲੇ ਰਹਿ ਜਾਣਾ ਵਾ, ਕੇਜਰੀਵਾਲ ਦੀ ਪੂਛ ਫੜ ਕੇ ਦਿੱਲੀ ਚਲੇ ਜਾਣਗੇ।
ਜਿੱਦਾਂ ਜ਼ੋਨ ਕਲਾਨੌਰ ਦੇ ਸੀ, ਉਹਨਾਂ ਵਿੱਚ ਦੋ ਜਗ੍ਹਾ ਤੇ ਆਮ ਆਦਮੀ ਪਾਰਟੀ ਵੱਲੋਂ ਵੀ ਨਹੀਂ ਜਿਹੜੀਆਂ ਨਾਮਜ਼ਦਗੀਆਂ ਦਾਖਲ ਕੀਤੀਆਂ ਗਈਆਂ।
ਆਮ ਪਾਰਟੀ ਕੋ ਤੇ ਉਹਦੇ ਪੈਰ ਹੀ ਉਖੜ ਗਏ ਨੇ, ਤਾਂ ਹੀ ਉਹਨਾਂ ਰੱਦ ਕੀਤੀਆਂ ਨੇ। ਆ ਤਿੰਨ ਚਾਰ ਜ਼ੋਨ ਨੇ ਜਿੱਥੇ ਆਮ ਪਾਰਟੀ ਕੈਂਡੀਡੇਟ ਹੀ ਨਹੀਂ ਦੇ ਸਕੀ, ਸਾਡੀਆਂ ਰੱਦ ਕਰ ਦਿੱਤੀਆਂ ਨੇ ਤੇ ਕਾਂਗਰਸ ਦੀਆਂ ਵੀ ਜਿਹੜੀਆਂ ਨੇ ਉਹ ਉਹ ਵੀ ਰੱਦ ਹੋ ਗਈਆਂ ਕੁਝ, ਉਹ ਵੀ ਨਹੀਂ ਕੈਂਡੀਡੇਟ ਦੇ ਸਕੇ। ਅਸੀਂ ਸੌ ਪਰਸੈਂਟ ਕੈਂਡੀਡੇਟ ਦਿੱਤੇ ਸੀ ਤੇ ਸਾਡੀਆਂ ਸੌ ਪਰਸੈਂਟ ਹੀ ਕੈਂਸਲ ਕਰ ਛੱਡੀਆਂ ਨੇ।
ਚੋਣਾਂ ਦੇ ਬਾਈਕਾਟ ਤੋਂ ਬਾਅਦ ਅਗਲੀ ਰਣਨੀਤੀ ਸ਼੍ਰੋਮਣੀ?
ਅਗਲੀ ਰਣਨੀਤੀ ਪੱਟਾਂ ਤੇ ਥਾਪੀਆਂ ਮਾਰਨੇ, ਮੈਦਾਨੇ ਜੰਗ ਲੜਾਂਗੇ, ਲੋਕਾਂ ਵਿੱਚ ਜਾਵਾਂਗੇ, ਕਾਨਫਰੰਸਾਂ ਕਰਾਂਗੇ, ਧਰਨੇ ਦਵਾਂਗੇ, ਮੁਜ਼ਾਹਰੇ ਕਰਾਂਗੇ, ਲੋਕ ਆਵਾਜ਼ ਬੁਲੰਦ ਕਰਾਂਗੇ।